ਅਕਾਲ ਪੁਰਖ ਅੰਤਰਜਾਮੀ, ਪਤਿਤ ਪਾਵਨ, ਕਿਰਪਾ ਨਿਧਾਨ, ਦੀਨਾ ਬੰਧੂ ਭਗਤ ਵਛਲ, ਆਪ ਪਰਮੇਸ਼ਰ ਨੇ ਗੁਰੂ ਗੁਰੂ ਨਾਨਕ ਰੂਪ ਧਾਰ ਕੇ ਆ ਜਿਹੜਾ ਸਮਾਂ ਲੰਘ ਰਿਹਾ ਹੈ, ਇਹਨੂੰ ਕਲਯੁਗ ਤੋਂ ਸਤਯੁਗ ਵਿੱਚ ਬਦਲਿਆ ਹੈ। ਭਾਵ ਕਿ ਕਲਯੁਗ ਦੇ ਅੰਦਰ ਸਤਯੁਗ ਵਰਤਾ ਦਿੱਤਾ ਆਪ ਜੀ ਨੇ। ਉਹ ਕਿਵੇਂ ਸਤ ਸੰਗਤ ਜੀ? ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ, ਇਸੇ ਤਰ੍ਹਾਂ ਦਸਮ ਗੁਰੂ ਗ੍ਰੰਥ ਸਾਹਿਬ ਵੀ ਸਤ ਸੰਗਤ ਜੀ ਹੈ, ਜਿਹਨੂੰ ਆਪਾਂ ਗੁਰੂ ਕਰਕੇ ਨਹੀਂ ਕਦੇ ਪ੍ਰਚਾਰਿਆ। ਇਉਂ ਜ਼ਰੂਰ ਸੁਣੀ ਜਾਂਦੇ ਆ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਜੇ ਭਾਈ ਬਾਣੀ ਗੁਰੂ ਹੈ ਤਾਂ ਜਾਪ ਸਾਹਿਬ ਵੀ ਬਾਣੀ ਹੋਈ ਹੈ, ਉਹ ਵੀ ਗੁਰੂ ਹੀ ਹੋਣਾ ਚਾਹੀਏ। ਚੌਪਈ ਸਵਈਏ ਉਹ ਨਹੀਂ ਗੁਰਬਾਣੀ। ਸੋਰਠ ਰਾਗ ਦੇ ਅੰਦਰ ਆਦਿ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਮਹਾਰਾਜ ਦੇ ਬਚਨ ਨੇ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਜੇ ਭਾਈ ਗੁਰਬਾਣੀ ਗੁਰੂ ਹੈ ਤਾਂ ਦਸਮ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਗੁਰੂ ਹੀ ਹੈ। ਉਸ ਤੋਂ ਸਤ ਸੰਗਤ ਜੀ ਅੱਗੇ ਚੱਲੀਏ ਵਿਚਾਰ, ਤੀਜੇ ਨੰਬਰ ਤੇ ਸਰਬਲੋਹ ਗ੍ਰੰਥ ਹੈ ਇੱਕ, ਜੋ ਦਸਵੇਂ ਪਾਤਸ਼ਾਹ ਨੇ ਸਤ ਸੰਗਤ ਜੀ ਹਜੂਰ ਸਾਹਿਬ ਉਚਾਰਨ ਕੀਤਾ ਹੈ। ਕੁਝ ਐਸੀ ਬਾਣੀ ਹੈ ਦਸਮ ਗ੍ਰੰਥ ਦੇ ਅੰਦਰ ਵੀ, ਸਰਬਲੋਹ ਦੇ ਅੰਦਰ ਵੀ ਮਹਾਰਾਜ ਜੀ ਨੇ ਸਤ ਸੰਗਤ ਜਿਹੜੀ ਭਾਸ਼ਾ ਵਿੱਚ ਕੀਤੀ ਹੈ। ਇਸੇ ਤਰ੍ਹਾਂ ਆਦਿ ਗੁਰੂ ਗ੍ਰੰਥ ਸਾਹਿਬ ਨੂੰ ਵੀ ਸਤ ਸੰਗਤ ਜੀ ਜਦੋਂ ਆਪਾਂ ਪੜਚੋਲਦੇ ਆਂ ਭਾਵਨਾ ਦੇ ਨਾਲ, ਜਿੰਨਾ ਉਪਦੇਸ਼ ਹੈ ਇਹ ਤਾਂ ਪਹਿਲਾਂ ਵੀ ਸੀ। ਗੁਰਬਾਣੀ ਹੈ ਜਿਹੜੀ, ਇਹਦਾ ਸਤ ਸੰਗਤ ਜੀ ਸਿਧਾਂਤ ਨਿਚੋੜ ਤਾਤਪਰਜ ਇਹ ਹੈ, ਜੇ ਕੋਈ ਪੁੱਛੇ ਚੇਤੇ ਰੱਖਣਾ ਚਾਹੀਏ। ਕੀ ਦੱਸਦੀ ਹੈ ਗੁਰਬਾਣੀ, ਗੁਰਬਾਣੀ ਦਾ ਵਿਸ਼ਾ ਕੀ ਹੈ? ਗੁਰਬਾਣੀ ਸਤ ਸੰਗਤ ਜੀ ਆਪਣੇ ਸਰੂਪ ਨੂੰ ਦੱਸਦੀ ਹੈ ਵੀ ਤੂੰ ਕੀ ਹੈ। ਆਪਾਂ ਨੂੰ ਦੱਸ ਕੇ ਫਿਰ ਨਾਲੇ ਦੱਸ ਦਿੰਦੀ ਹੈ ਕਿ ਪਰਮੇਸ਼ਰ ਕਿਹਾ ਜਿਹਾ ਹੈ ਔਰ ਕਿੰਨੇ ਰੂਪ ਨੇ ਉਸਦੇ, ਕਿਹਾ ਜਿਹਾ ਹੈ ਤੇ ਕਿੱਥੇ ਰਹਿੰਦਾ ਹੈ, ਕਿਹਾ ਜਿਹਾ ਉਹਦਾ ਸੁਭਾਅ ਹੈ। ਨਿਰਗੁਣ ਕੈ ਸਰੂਪ ਵੀ ਹੈ, ਸਰਗੁਣ ਵੀ ਹੈ, ਸ਼ਬਦ ਰੂਪ ਵੀ ਹੈ। ਫਿਰ ਦੂਜੀ ਆਪਣੀ ਇੱਛਾ ਹੈ ਕਿ ਉਹਦੇ ਵਿੱਚ ਮਿਲਣ ਦੀ, ਜਿੰਨੇ ਜਗਿਆਸੂ ਸੰਗਤ ਚ ਆਉਂਦੇ ਆ, ਸਭ ਦੇ ਮਨ ਵਿੱਚ ਹੈ ਵੀ ਪਰਮੇਸ਼ਰ ਨਾਲ ਮਿਲ ਜਾਈਏ, ਜੰਮਣ ਮਰਨ ਚੱਕਿਆ ਜਾਵੇ, ਦੁੱਖਾਂ ਤੋਂ ਛੁੱਟ ਜਾਈਏ। ਆਪਾਂ ਨੂੰ ਇੱਛਾ ਸਾਰਿਆਂ ਨੂੰ ਪਰਮੇਸ਼ਰ ਦਾ ਰੂਪ ਦੱਸ ਕੇ ਤੇ ਆਪਣਾ ਸਰੂਪ ਦੱਸ ਕੇ ਜੁਗਤੀ ਦੱਸਦੀ ਹੈ ਕਿ ਆਪਾਂ ਮਿਲਾਂਗੇ ਕਿਵੇਂ ਵਾਹਿਗੁਰੂ ਵਿੱਚ, ਭਗਤੀ ਦਾ ਵਿੱਚ ਲਾ ਦਿੰਦੀ ਹੈ। ਇਹ ਗੁਰਬਾਣੀ ਦਾ ਵਿਸ਼ਾ ਹੈ। ਗੁਰਬਾਣੀ ਸਤ ਸੰਗਤ ਜੀ, ਕਿਤੇ ਵੀ ਆਪਾਂ ਜਾਈਏ, ਦੁਕਾਨ ਦੇ ਉੱਤੇ ਮੂਹਰੇ ਉੱਤੇ ਕਿਉਂ ਲਿਖਿਆ ਹੁੰਦਾ ਹੈ? ਉੱਥੇ ਲਿਖਿਆ ਹੁੰਦਾ ਹੈ ਕਿ ਇੱਥੇ ਆਹ ਚੀਜ਼ ਮਿਲਦੀ ਹੈ, ਆਹ ਚੀਜ਼ ਮਿਲਦੀ ਹੈ, ਆਹ ਚੀਜ਼ ਮਿਲਦੀ ਹੈ। ਜੇ ਸਰਾਫ ਦੀ ਦੁਕਾਨ ਤੋਂ ਗੋਭੀ ਖਰੀਦਣ ਚਲਿਆ ਜਾਵੇ, ਉਹ ਕਹਿੰਦੇ ਤੈਨੂੰ ਦੀਂਦਾ ਨਹੀਂ, ਇੱਥੇ ਥੋੜ੍ਹਾ ਗੋਭੀ ਮਿਲਣੀ ਹੈ। ਸਬਜ਼ੀ ਵਾਲੀ ਦੁਕਾਨ ਤੋਂ ਸੋਨਾ ਨਹੀਂ ਮਿਲਦਾ। ਇਸੇ ਤਰ੍ਹਾਂ ਸਤਿ ਸੰਗਤ ਗੁਰੂ ਨਾਨਕ ਦੇਵ ਜੀ ਦੇ ਹੱਟ ਦੇ ਅੰਦਰ ਜੋ ਜੋ ਚਿਤਵ ਲੈਂਦਾ ਉਹੀ ਵਸਤੂਆਂ ਪ੍ਰਾਪਤ ਹੁੰਦੀਆਂ ਭਾਵੇਂ, ਪਰ ਇਹ ਵੀ ਸਾਰੇ ਲੋਕ ਕਹਿੰਦੇ ਨੇ ਜੇ ਕਿਸੇ ਨੂੰ ਸਤਿ ਸੰਗਤ ਸੋਨੇ ਦਾ ਲਾਭ ਪ੍ਰਾਪਤ ਹੁੰਦਾ ਹੋਵੇ, ਉਹ ਚਾਂਦੀ ਦੇ ਉੱਤੇ ਨਹੀਂ ਪਤੀਜਦਾ। ਜੇ ਕਿਸੇ ਦੇ ਹੱਥ ਵਿੱਚ ਹੀਰੇ ਜਵਾਹਰਾਤ ਆ ਜਾਣ, ਉਹਨੂੰ ਕਹਿ ਦੇ ਬਈ ਤੂੰ ਆ ਸੋਨਾ ਲੈ ਜਾ, ਜੇ ਲੈ ਜਾਵੇਗਾ ਕਹਿਣਗੇ ਬਈ ਤੂੰ ਸੋਨਾ ਲਿਆਇਆ ਤਾਂ ਕੀ ਲਿਆਇਆ? ਜੇ ਨਾ ਮਿਲਦੇ ਹੁੰਦੇ ਹੀਰੇ ਜਵਾਹਰਾਤ ਤਾਂ ਤਾਂ ਤੂੰ ਤੇਰਾ ਸੋਨਾ ਲਿਆਉਣਾ ਤੂੰ ਸਫਲਾ ਸੀ, ਹੁਣ ਤਾਂ ਤੂੰ ਘਾਟੇ 'ਚ ਹੀ ਆਇਆ। ਇਸੇ ਤਰ੍ਹਾਂ ਸਤ ਸੰਗਤ ਜੀ ਗੁਰਬਾਣੀ ਹੈ ਜਿਹੜੀ ਸਾਡੇ ਰੋਗ ਸੋਗ ਵੀ ਮੇਟਦੀ ਹੈ, ਸਾਨੂੰ ਪਦਾਰਥ ਵੀ ਦਿੰਦੀ ਹੈ। ਜੇ ਗੁਰਬਾਣੀ ਦੇ ਨੇੜੇ ਹੋ ਕੇ ਪਦਾਰਥ ਹੀ ਮੰਗੇ ਤਾਂ ਕੀ ਮੰਗਿਆ? ਸਭ ਤੋਂ ਅਮੋਲਕ ਸਤ ਸੰਗਤ ਜੀ ਹੀਰਾ ਹਰੀ ਦਾ ਨਾਮ ਹੈ। ਮੁਕਤੀ ਰੂਪੀ ਮੋਤੀ ਮਹਾਰਾਜ ਦੀ ਗੁਰਬਾਣੀ ਬਖਸ਼ਿਸ਼ਾਂ ਕਰਦੀ ਹੈ। ਐਸੀ ਅੰਮ੍ਰਿਤਮਈ ਬਾਣੀ ਦਾ ਜਿਹੜਾ ਸਿਧਾਂਤ ਹੈ, ਇਹ ਵੇਦਾਂ ਦੇ ਅੰਦਰ ਵੀ ਪਹਿਲਾਂ ਸੀਗਾ। ਸਤਿਗੁਰਾਂ ਨੇ ਸਤ ਸੰਗਤ ਜੀ ਭਾਸ਼ਾ ਦੇ ਅੰਦਰ ਉਪਦੇਸ਼ ਦੇ ਕਰਕੇ ਉਸੇ ਉਪਦੇਸ਼ ਨੂੰ ਜਿਹੜਾ ਸੰਸਕ੍ਰਿਤ ਵਿੱਚ ਸੀ, ਸਰਲਤਾ ਦੇ ਸਹਿਤ ਆਪਾਂ ਨੂੰ ਬਖਸ਼ ਦਿੱਤਾ ਹੈ। ਇਸੇ ਤਰ੍ਹਾਂ ਖਾਲਸਾ ਜੀ ਹੋਰ ਵੀ ਦਸਮ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਬੜੇ ਬੜੇ ਪੁਰਾਣੇ ਸ਼ਾਸਤਰਾਂ ਦੇ ਉਲੱਥੇ ਮਹਾਰਾਜ ਨੇ ਆਪਣੀ ਭਾਸ਼ਾ ਵਿੱਚ ਕੀਤੇ ਹੋਏ ਖਾਲਸੇ ਦੇ ਬੋਧ ਵਾਸਤੇ। ਉਪਦੇਸ਼ ਤਾਂ ਜਦੋਂ ਦੀ ਸਤ ਸੰਗਤ ਸ੍ਰਿਸ਼ਟੀ ਰਚੀ ਹੈ ਵਾਹਿਗੁਰੂ ਨੇ, ਵਾਹਿਗੁਰੂ ਤਾਂ ਭਾਈ ਉਹੀ ਹੈ ਜਿਹਨੇ ਗੁਰੂ ਨਾਨਕ ਰੂਪ ਧਾਰਿਆ।
ਮੈਨੂੰ ਸਤ ਸੰਗਤ ਜੀ ਇੱਧਰ ਨੂੰ ਵਿਚਾਰ ਕਰਨ ਦੀ ਤਾਂ ਲੋੜ ਪਈ। ਸਰਬਲੋਹ ਦੇ ਅੰਦਰ ਪੰਕਤੀ ਆਉਂਦੀ ਆ, ਕਲਪ ਕਲਪ ਪਰਤ ਅਕਸ਼ਰ ਸਹੀ, ਸ੍ਰੀ ਗੁਰੂ ਨਾਨਕ ਜਾਪਿਓ ਸਹੀ। ਇਹ ਪੰਕਤੀਆਂ ਆਉਂਦੀਆਂ। ਗੁਰਬਾਣੀ ਆਦਿ ਗੁਰੂ ਗ੍ਰੰਥ ਸਾਹਿਬ ਚ ਆਉਂਦਾ, ਤੁਸੀਂ ਸੁਣਿਆ ਵੀ ਹੋਊ, ਪਾਠੀ ਸਿੰਘਾਂ ਨੇ ਪੜ੍ਹਿਆ ਵੀ ਮਾਰੂ ਸੋਹਣਿਆਂ ਦੇ ਅੰਦਰ, ਛੱਤੀ ਜੁਗ ਵਰਤੈ ਗੋਵਾਰੈ, ਤਾੜੀ ਲਾਈ ਅਪਰ ਅਪਾਰੈ, ਧੁੰਦੂਕਾਰ ਨਿਰਾਲਮ ਬੈਠਾ ਨਾ ਤਾਂ ਧੰਦ ਪਸਾਰਾ ਹੈ। ਕਹਿੰਦੇ ਉਦੋਂ ਕੋਈ ਧੰਦਿਆਂ ਦਾ ਪਸਾਰਾ ਨਹੀਂ ਸੀ, ਨਾ ਚੰਦ ਨਾ ਸੂਰਜ, ਕੋਈ ਪੌਣ ਨਾ ਪਾਣੀ, ਕੁਝ ਨਹੀਂ ਸੀ। ਮਾਇਆ ਦਾ ਅਭਾਵ ਸੀ। ਛੱਤੀ ਯੁਗ ਨੇਰ ਗੁਬਾਰ ਵਰਤਿਆ। ਕਲਪ ਨੌ ਯੁਗ ਨੂੰ ਕਹਿੰਦੇ ਆ। ਨੌ ਨੌ ਯੁਗ ਕੱਲੇ ਕੱਲੇ ਅਕਸ਼ਰ ਦਾ ਜਾਪ ਕੀਤਾ ਗੁਰੂ ਨਾਨਕ ਦੇਵ ਸਾਹਿਬ ਜੀ ਨੇ। ਸਾ ਮੰਤਰ ਪ੍ਰਭ ਖਾਲਸੇ ਦੀਨਾ, ਉਹ ਮੰਤਰ ਵਾਹਿਗੁਰੂ ਖਾਲਸੇ ਨੂੰ ਬਖਸ਼ਿਸ਼ਾਂ ਕੀਤੀ। ਆ ਟੂਣਿਆਂ ਟਾਮਣਾ ਵਾਲਿਆਂ ਨੂੰ ਪੁੱਛੋ, ਮੰਤਰਾਂ ਜੰਤਰਾਂ ਵਾਲਿਆਂ ਨੂੰ, ਜੇ ਕਿਸੇ ਦੇ ਸੱਪ ਲੜ ਜੇ, ਕਹਿੰਦੇ ਵੀ ਫਲਾਣੇ ਤੋਂ ਹਥੌਲਾ ਕਰਾਇਆ ਆਰਾਮ ਆ ਜਾਂਦਾ, ਝੂਠ ਬਾਤ ਨਹੀਂ ਆ ਜਾਂਦਾ। ਉਹ ਜਿਹੜੇ ਮੰਤਰ ਨੇ ਉਹਨਾਂ ਦਾ ਅਰਥ ਵੀ ਕੋਈ ਨਹੀਂ, ਅੱਖਰ ਜੋੜ ਕੇ ਸਿੱਧ ਕੀਤੇ ਹੋਏ ਨੇ, ਉਹਨਾਂ ਨੂੰ ਸਿੱਧ ਕਰਨਾ ਪੈਂਦਾ। ਗ੍ਰਹਿਣ ਵਾਲੀ ਰਾਤ, ਮੱਸਿਆ ਦੀ ਰਾਤ, ਰਾਤ ਨੂੰ ਸਤ ਸੰਗਤ ਜੀ ਹਨੇਰੀ ਰਾਤ ਜਾ ਕੇ ਕਿਤੇ ਪਾਣੀ ਦੇ ਕਿਨਾਰੇ ਉਹਨਾਂ ਨੂੰ ਓਨੀ ਵੇਰੀ ਪੜ੍ਹ ਕੇ ਰਟਣਾ, ਤਾਂ ਜਦੋਂ ਉਹ ਪੜ੍ਹਦੇ ਨੇ ਫਿਰ ਉਹ ਸਫਲਾ ਹੋ ਜਾਂਦਾ। ਉੱਦਾਂ ਆਪਾਂ ਨੂੰ ਦੱਸਦੀ ਆਪਾਂ ਆਪਾਂ ਪੜ੍ਹੀਏ ਬਣਦਾ ਹੀ ਕੱਖ ਨਹੀਂ। ਇਸ ਤਰ੍ਹਾਂ ਗੁਰਬਾਣੀ ਸਤ ਸੰਗਤ ਜੀ ਸਿੱਧ ਕਰਨੀ ਪੈਂਦੀ। ਸੋ ਮਹਾਰਾਜ ਗੁਰੂ ਨਾਨਕ ਦੇਵ ਜੀ ਨੇ ਇੰਨਾ ਭਾਰੀ ਤਪ ਕੀਤਾ। ਇਹ ਤਾਂ ਸੀ ਨਿਰਾਕਾਰ ਅਵਸਥਾ ਸੀ ਜਦੋਂ ਧੁੰਦੂਕਾਰ ਵਰਤ ਰਿਹਾ ਸੀ ਛੱਤੀ ਯੁੱਗ। ਜਦੋਂ ਗੁਰੂ ਨਾਨਕ ਰੂਪ ਆਪਾਂ ਨੂੰ ਸਾਖਿਆਤ ਸਾਹਮਣੇ ਦਰਸ਼ਨ ਹੋਏ, ਉਦੋਂ ਵੀ ਭਾਈ ਗੁਰਦਾਸ ਨੇ ਅਗਵਾਹੀ ਦਿੱਤੀ ਆ, ਵਿਹਲੇ ਨਹੀਂ ਬੈਠੇ। ਇੱਕ ਛਿਨ ਵੀ ਜਿਹੜਾ ਸਤ ਸੰਗਤ ਜੀ ਆਪਾਂ ਨੂੰ ਅਗਿਆਨਤਾ ਹੈ ਕਿ ਸਾਧੂ ਵਿਹਲੇ ਨੇ, ਲੇਕਿਨ ਜਿੰਨਾ ਸਤ ਸੰਗਤ ਸਾਧੂ ਨੂੰ ਕੰਮ ਹੈ, ਗ੍ਰਸਤੀ ਨੂੰ ਓਨਾ ਨਹੀਂ ਹੈ। ਪਰ ਜੇ ਉਹ ਕਰੇ ਇਸ ਤਰ੍ਹਾਂ ਗ੍ਰਸਤੀ ਨੂੰ ਜਿੰਨੇ ਕੰਮ ਨੇ ਉਹ ਹਾਰ ਕੇ ਸੌਂ ਤਾਂ ਜਾਂਦਾ, ਮੁੱਕਦੇ ਤਾਂ ਨਹੀਂ। ਜ਼ਿਮੀਂਦਾਰਾਂ ਨੂੰ ਪੁੱਛੋ ਕੰਮ ਨਿਬੇੜ ਕੇ ਸੌਂਦੇ ਹੋ, ਕਹਿੰਦੇ ਨਾ ਜੀ, ਦਿਨ ਛਿਪਦਾ ਹਾਰ ਕੇ ਤਾਂ ਹਟੀਦਾ, ਬਈ ਹੁਣ ਹਨੇਰਾ ਹੋ ਗਿਆ ਹੁਣ ਛੱਡ ਹੀ ਦਈਏ, ਲੇਕਿਨ ਕੰਮ ਨਹੀਂ ਮੁੱਕਦਾ, ਅਗਲੇ ਬਾਂਸ ਦਿਨ ਖੜਾ ਹੁੰਦਾ। ਇਸ ਤਰ੍ਹਾਂ ਸਾਧੂ ਨੂੰ ਵੀ ਸਤ ਸੰਗਤ ਜੀ ਜਿਹੜਾ ਕੰਮ ਹੈ ਮੁੱਕਣ ਵਾਲੀ ਬਾਤ ਨਹੀਂ।
ਗੁਰੂ ਨਾਨਕ ਦੇਵ ਜੀ ਨੇ ਕਥਾ ਸੁਣੋ, ਪੜ੍ਹੋ, ਵਿਚਾਰੋ, ਕਿਹੜਾ ਸਮਾਂ ਖੇਡਾਂ 'ਚ ਬਤੀਤ ਕੀਤਾ, ਕਿਹੜਾ ਸਮਾਂ ਮੌਜਾਂ ਮਾਣੀਆਂ, ਕਿ ਦੇਖਿਓ ਤਾਂ ਸਹੀ। ਛਿਨ ਛਿਨ ਕਾਲ ਵਿੱਚ ਸਤ ਸੰਗਤ ਸ੍ਰਿਸ਼ਟੀ ਦਾ ਭਲਾ ਕੀਤਾ। ਭਾਈ ਗੁਰਦਾਸ ਨੇ ਫਰਮਾਇਆ, ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ। ਇੰਨਾ ਤਪ ਕੀਤਾ, ਰੇਤੇ ਦਾ ਫੱਕਾ ਮਾਰ ਲੈਣਾ ਜੇ ਭੁੱਖ ਲੱਗਣੀ, ਅੱਕ ਦੀਆਂ ਕੁਕੜੀਆਂ ਖਾ ਲੈਣੀਆਂ, ਰਾਤ ਥੱਲੇ ਨੂੰ ਵਿਛਾਈ ਰੋੜਾਂ ਦੀ, ਵੀ ਰਾਤ ਨੂੰ ਨੀਂਦ ਨਾ ਆਵੇ ਤਾਂ ਚੰਗਾ ਚੌਂਕੜਾ ਮਾਰ ਕੇ ਬੈਠ ਜਾਣਾ। ਇਹ ਤਪ ਦੀ ਗਵਾਹੀ ਭਾਈ ਗੁਰਦਾਸ ਜੀ ਦਿੰਦੇ ਨੇ ਸਤਸੰਗ ਜੀ, ਜਿਹੜੇ ਅੱਜ ਬਾਣੀ ਲੈਣ ਤੁਰ ਰਹੇ ਨੇ ਵੀ ਮੈਂ ਲਿਆਉਂਦਾ ਹਾਂ ਗੋਇੰਦਵਾਲ ਸਾਹਿਬ ਤੋਂ, ਉਹਨਾਂ ਦੀ ਬਾਣੀ 'ਚ ਇਹ ਪੰਕਤੀਆਂ ਹਨ। ਜਿਉ ਅੰਧਲੇ ਹੱਥ ਟੋਹਣੀ ਹਰਨਾਮ ਹਮਾਰੇ। ਅੰਧੇ ਨੂੰ ਕਹੀਏ ਨਾ ਕਿਸੇ ਪਾਸੇ ਨੂੰ ਤੁਰ, ਉਹ ਕਹੂ ਭਾਈ ਮੇਰਾ ਸੋਟਾ ਫੜਾ ਦਿਓ। ਕਿ ਉਹਨੂੰ ਪਤਾ ਵੀ ਮੂਹਰੇ ਉੱਚਾ ਥਾਂ ਟੋਆ, ਹੋ ਸਕਦਾ ਸੋਟੀ ਦੇ ਨਾਲ ਟੋਹ ਕੇ ਤੁਰਦਾ। ਇਸੇ ਤਰ੍ਹਾਂ ਸਤ ਸੰਗਤ ਜੀ ਆਪਾਂ ਵੀ ਇੱਥੇ ਬੈਠੇ ਹਾਂ, ਗੁਰਬਾਣੀ ਤੋਂ ਬਿਨਾਂ ਆਪਾਂ ਵੀ ਅੰਧੇ ਹਾਂ। ਅੰਧੇ ਇਹ ਨਾ ਆਖੀਆਂ ਜਿਨ ਮੁਖ ਲੋਇਣ ਨਾਹੇ, ਅੰਧੇ ਸੇਈ ਨਾਨਕਾ ਜੇ ਖਸਮੋਂ ਕੁੱਥੇ ਜਾਹੇ। ਆ ਨੇਤਰ ਹਨ, ਲੇਕਿਨ ਭਗਤੀ ਦੇ ਰਸਤੇ ਚੱਲਣ ਵਾਸਤੇ ਆਪਾਂ ਨੂੰ ਕੁਝ ਨਹੀਂ ਦਿਸਦਾ। ਹਰਨਾਮ ਹਮਾਰੇ ਟੋਹਣੀ, ਹਰੀ ਦਾ ਨਾਮ ਆਪਣੇ ਕੋਲੇ ਸੋਟੀ ਹੈ, ਆਸਰਾ ਹੈ। ਗੁਰੂ ਕੀ ਬਾਣੀ ਦੇ ਆਸਰੇ ਸਤ ਸੰਗਤ ਜੀ ਆਪਾਂ ਭਗਤੀ ਦਾ ਲਾਈਨ ਤੇ ਚੱਲਣਾ ਹੈ। ਇੱਥੇ ਕਿਸੇ ਗਿਆਨੀ ਧਿਆਨੀ ਦੀ, ਕਿਸੇ ਸੰਤ ਭਗਤ ਦੀ ਕੋਈ ਇੱਥੇ ਸਿਆਣਪ ਨਹੀਂ ਚੱਲਦੀ। ਸਤ ਸੰਗਤ ਜੀ ਗੁਰਬਾਣੀ ਅਥਾਹ ਬੇਅੰਤ ਹੈ। ਸੋ ਆਪ ਜੀ ਸਤ ਸੰਗਤ ਜੀ, ਜੇ ਮਹਾਰਾਜ ਆ ਗੁਰਬਾਣੀ ਅੰਕਿਤ ਨਾ ਕਰਦੇ, ਭਾਈ ਗੁਰਦਾਸ ਜੈਸੇ ਮਹਾਂਪੁਰਖ ਆਪਣੀ ਬਾਣੀ ਨਾ ਉਚਾਰਨ ਕਰਦੇ, ਅੱਜ ਸਤ ਸੰਗਤ ਜੀ ਆਪਣਾ ਤਾਂ ਬਹੁਤ ਹੀ ਬੁਰਾ ਹਾਲ ਹੁੰਦਾ। ਦੁਬਾਰਾ ਕਲਯੁਗ ਦਾ ਘੋਰ ਸਮਾਂ ਉਵੇਂ ਜਿਵੇਂ ਪ੍ਰਗਟ ਹੋ ਜਾਂਦਾ। ਗੁਰਬਾਣੀ ਐ ਐਵੇਂ ਸਤ ਸੰਗਤ ਜੀ ਪ੍ਰਕਾਸ਼ ਰੂਪ ਹੈ ਸੰਸਾਰ ਦੇ ਅੰਦਰ, ਗਿਆਨ ਦਾ ਪ੍ਰਕਾਸ਼ ਕਰ ਦਿੰਦੀ। ਜਿਹੜੇ ਤਾਲੇ ਨਹੀਂ ਖੁੱਲੇ ਜੁਗਾਂ ਜੁਗਾਂ ਤੋਂ, ਤਾਲੇ ਖੋਲ ਕੇ ਸਤ ਸੰਗਤ ਜੀ ਤੁਹਾਨੂੰ ਸੱਚੇ ਮਹਿਲ ਦੇ ਦੀਦਾਰੇ ਕਰਾ ਦਿੰਦੀ।